ਲੇਕਿਨ ਇੱਕ ਸਿੱਖ ਹੈ ਜਿਹਨੂੰ ਗੁਰੂ ਅਰਜਨ ਦੇਵ ਨੇ ਸਾਹਿਬ ਕਰਕੇ ਸਨਮਾਨ ਦਿੱਤਾ, ਉਹ ਜੇ ਬਾਬਾ ਬੁੱਢਾ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪ੍ਰਕਾਸ਼ ਦੀ ਕਥਾ ਪੜ੍ਹਦੇ ਹਾਂ ਨਾ, ਉਥੋਂ ਪੰਕਤੀਆਂ ਕੱਢ ਕੇ ਪੜ੍ਹ ਲੈਣੀਆਂ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਾ ਪੰਥ, ਲੈ ਆਵਾਜ਼ ਬੁੱਢਾ ਤਾ ਬੋਲਾ, ਅਦਬ ਸਾਥ ਗ੍ਰੰਥ ਕੋ ਖੋਲਾ। ਇਹ ਨਹੀਂ ਮੁੱਛਾਂ ਨੂੰ ਤਾ ਦੇਈ ਜੇ ਤੇ ਅੰਗ ਥੱਪੀ ਜਾਏ। ਆਹ ਰੁਮਾਲਾ ਪਾਉਣੇ ਨਾ, ਪਰਨਾ ਪਾਉਣੇ ਆ, ਇਹ ਅਦਬ ਦਾ ਪ੍ਰਤੀਕ ਹੈ, ਅਦਬ ਦਾ। ਰੋਹਬ ਚਾ ਕਹਿਣ ਲੱਗੇ, ਗੰਗਾ ਜੀ ਇਹ ਕਿਹੜੀ ਗੱਲ ਹੈ? ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਆਖਿਆ ਸੀ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਬਾਬੇ ਬੁੱਢੇ ਨੂੰ 12 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਵਰ ਦਿੱਤਾ ਸੀ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਜਦੋਂ ਵੀ ਆਪਣੇ ਤੇ ਕੋਈ ਸੰਕਟ ਆਇਆ, ਬਾਬੇ ਬੁੱਢੇ ਨੇ ਸਾਨੂੰ ਗਾਈਡੈਂਸ ਦਿੱਤੀ ਹੈ। ਮਾਤਾ ਗੰਗਾ ਜੀ ਨਿਮਾਣੇ ਬਣ ਕੇ ਗਏ। ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਹੈ, ਇੱਥੇ ਮੈਨੂੰ ਮਸੰਦ ਤੇ ਬੁਰਾ ਭਲਾ ਨਾ ਕਹਿਣਾ। ਬਾਬੇ ਬੁੱਢੇ ਨੇ ਪੁੱਤ ਨਹੀਂ ਦਿੱਤਾ, ਪੁੱਤ ਗੁਰੂ ਦਿੰਦਾ ਜੇ। ਇਹ ਸਾਡੇ ਆਮ ਪ੍ਰਚਾਰ ਚ ਹੈ, ਬਾਬੇ ਬੁੱਢੇ ਕੋਲ ਪੁੱਤ ਲੈਣ ਗਏ ਨਹੀਂ। ਬਾਬੇ ਬੁੱਢੇ ਨੇ ਆਖਿਆ, ਮਾਤਾ ਜੀ ਮੈਂ ਤਾਂ ਗੁਰੂ ਘਰ ਦਾ ਘਾਈ ਆ, ਇਹ ਕਿਰਪਾ ਤਾਂ ਗੁਰੂ ਨੇ ਕਰਨੀ ਹੈ, ਕਿਉਂਕਿ ਆਪਾਂ ਰੋਜ਼ ਪਾਠ ਕਰਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਦਾਤਾ ਇੱਕ ਹੈ, ਦੋ ਤਿੰਨ ਨਹੀਂ। ਅਸੀਂ ਗ੍ਰੰਥੀ ਹਾਂ, ਸਾਡੀ ਡਿਊਟੀ ਅਰਦਾਸ ਕਰਨ ਦੀ ਹੈ। ਤੁਸੀਂ ਸਾਡਾ ਸਤਿਕਾਰ ਕਰਦੇ ਹੋ, ਕਰਨਾ ਬਣਦਾ, ਪਰ ਜਿਹਨੇ ਕੰਮ ਪੂਰਾ ਕੀਤਾ ਵੱਡਾ ਉਹ ਹੈ। ਜੱਜ ਦੇ ਕੋਲ ਇੱਕ ਬੰਦਾ ਪਰਚੀ ਦਿੰਦਾ ਹੈ, ਰਿਆ ਤਾਂ ਜੱਜ ਨੇ ਕਰਨਾ ਕਿ ਪਰਚੀ ਦੇਣ ਵਾਲੇ ਨੇ ਕਰਨਾ ਹੈ? ਇਸ ਕਰਕੇ ਜੱਜ ਵੱਡਾ ਤੇ ਉਪਰਾਲਾ ਕਰਿਆ ਕਰੋ। ਸਾਡਾ ਅਕੀਦਾ ਕੇਵਲ ਤੇ ਕੇਵਲ ਗੁਰੂ ਤੇ ਰਹੇ। ਗੁਰਮੁਖੋ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦਾ 1595 15 ਨੂੰ ਗੁਰੂ ਕੀ ਵਡਾਲੀ ਵਿੱਚ ਅਵਤਾਰ ਹੋਇਆ। ਸ਼ਰੀਕਾਂ ਨੇ ਬੜੇ ਚਾਰੇ ਕੀਤੇ, ਕਦੇ ਸੱਪ ਨੂੰ ਭੇਟਦੇ ਨੇ ਤੇ ਮੇਰਾ ਪਾਤਸ਼ਾਹ ਸੱਪ ਨੂੰ ਮਰੋੜ ਦਿੰਦਾ ਹੈ, ਕਦੇ ਬਾਹਮਣ ਨੇ ਜ਼ਹਿਰ ਦੇਣ ਦਾ ਉਪਰਾਲਾ ਕੀਤਾ। ਇਹ ਜਿਹੜੀ ਗੱਲ ਸਾਰਾ ਬਾਣੀ 'ਚ ਲਿਖੀ ਜੇ, ਬਾਣੀ 'ਚ, ਗੁਰਬਾਣੀ 'ਚ, ਦੁਸ਼ਟ ਬਾਹਮਣ ਮੂਆ ਹੋਏ ਕਿ ਸੂਲ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਦਹੀਂ ਵਿੱਚ ਜ਼ਹਿਰ ਦੇਣ ਲੱਗਾ, ਇੱਕਦਮ ਸੂਲ ਹੋਇਆ, ਤਲਪ ਕੇ ਥੱਲੇ ਡਿੱਗ ਪਿਆ। ਇਹ ਮੇਰੇ ਪਾਤਸ਼ਾਹ ਮਹਾਰਾਜ ਦੇ ਬਾਲ ਅਵਸਥਾ ਦੇ ਚੋਜ ਨੇ। ਮੇਰੇ ਇਹ ਸਾਖੀਆਂ ਸੁਣਾਉਣ ਤੋਂ ਭਾਵ ਹੈ, ਇਹ ਨਾ ਕਿਹਾ ਕਰੋ ਵੀ ਗੁਰੂ ਛੋਟਾ ਹੈ, ਗੁਰੂ ਵੱਡਾ ਹੈ, ਗੁਰੂ ਹੈ ਹੀ ਪੂਰਾ। ਪਰ ਨਾਲ ਇਹ ਵੀ ਆਪਾਂ ਪੜ੍ਹਦੇ ਹਾਂ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਜਿਹੜੇ ਅਧੂਰਿਆਂ ਦੀ ਪੂਜਾ ਕਰਦੇ ਨੇ ਨਾ, ਉਹਨਾਂ ਦੇ ਨਾਲ ਦਾ ਦੁੱਖਾਂ ਤੋਂ ਰਹਿਤ ਹੋਣਾ। ਆਪਾਂ ਪੂਰੇ ਗੁਰੂ ਨੂੰ ਚੇਤੇ ਕਰਨ ਵਾਸਤੇ ਸਮਾਗਮ ਕੀਤਾ ਹੈ। ਦਿੱਲੀ ਤੇ ਗੁਰੂ ਘਰ ਦੀ ਕਦੇ ਬਣੀ ਨਹੀਂ। ਆਪਾਂ ਪੜ੍ਹਦੇ ਹਾਂ, ਬਾਬੇ ਕੇ ਬਾਬਰ ਕੇ ਦੂ ਕੀਏ ਆਪ ਪਰਮੇਸ਼ਰ ਸੋ। ਬਾਬਰ ਦਾ ਕੰਮ ਜ਼ੁਲਮ ਕਰਨਾ ਤੇ ਬਾਬਾ ਉਸ ਜ਼ੁਲਮ ਨਾਲ ਮੱਥਾ ਲਾਉਂਦਾ। ਇਹ ਉਦੋਂ ਤੋਂ ਚੱਲਦਾ ਆਇਆ, ਅੱਜ ਤੱਕ ਚੱਲਦਾ, ਤੇ ਜਿੰਨਾ ਚਿਰ ਸੰਸਾਰ ਰਹੇਗਾ ਬਾਬੇ ਤੇ ਬਾਬਰ ਦੀ ਟੱਕਰ ਮੁੱਕਣੀ ਨਹੀਂ।
ਬਾਬਰ ਤੇ ਬਾਬੇ ਦੀ ਜਿਹੜੀ ਟੱਕਰ ਮੁੱਕਣੀ ਨਹੀਂ, ਕਿਉਂਕਿ ਬਾਬਰ ਨੇ ਹੁਕਮ ਕੀਤਾ ਸੀ, ਕਦੇ ਯਾਦ ਰੱਖਣਾ, ਇਤਿਹਾਸ ਪੜ੍ਹਿਆ ਜੇ, 10 ਦਸੰਬਰ ਨੂੰ ਦਿੱਲੀ ਤੋਂ ਆਰਡੀਨੈਂਸ ਜਾਰੀ ਹੁੰਦਾ ਸੀ, ਗੈਰ ਮੁਸਲਮਾਨ ਬੰਦਾ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਇਹ ਲਿਖਿਆ ਜੇ ਇਤਿਹਾਸ ਵਿੱਚ। ਜਿਵੇਂ ਆਪਾਂ ਕਹਿੰਦੇ ਆਰਡੀਨੈਂਸ 10 ਦਸੰਬਰ ਤਰੀਕ ਲਿਖੀ ਹੈ, 10 ਦਸੰਬਰ ਨੂੰ ਹਰ ਸਾਲ ਆਰਡੀਨੈਂਸ ਜਾਰੀ ਹੁੰਦਾ ਸੀ ਵੀ ਕੋਈ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਗੈਰ ਮੁਸਲਮਾਨ ਪੱਗ ਨਹੀਂ ਬੰਨ੍ਹ ਸਕਦਾ, ਕੋਈ ਗੈਰ ਮੁਸਲਮਾਨ ਸ਼ਸਤਰ ਨਹੀਂ ਪਹਿਨ ਸਕਦਾ। ਅੱਜ ਦੇ ਦਿਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਇੱਕ ਕ੍ਰਾਂਤੀ ਕੀਤੀ। ਇਹ ਅੱਜ ਦਾ ਦਿਨ ਇਹਨੂੰ ਕਹਿ ਸਕਦੇ ਹਾਂ ਰੈਵੋਲੂਸ਼ਨਰੀ ਡੇ, ਕ੍ਰਾਂਤੀਕਾਰੀ ਦਿਨ। ਗੁਰੂ ਪੰਚਮ ਪਾਤਸ਼ਾਹ ਦੀ ਸ਼ਹੀਦੀ ਹੋਈ, ਕਿਉਂਕਿ ਅੱਜ ਦਾ ਇਹ ਟੌਪਿਕ ਨਹੀਂ। ਪੰਜ ਸਿੱਖ ਜਿਹੜਾ ਆਪਾਂ ਕਹਿੰਦੇ ਪੰਜ ਪਿਆਰੇ, ਗੁਰੂ ਨਾਨਕ ਦੇ ਘਰ ਵਿੱਚ ਪਹਿਲ ਤੋਂ ਲੈ ਕਰਕੇ ਪੰਜ ਪਿਆਰਿਆਂ ਦਾ ਸਤਿਕਾਰ ਰਿਹਾ। ਆਪਾਂ ਪਾਠ ਕਰਦੇ ਹਾਂ ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚਾਂ ਕਾ ਗੁਰ ਏਕ ਧਿਆਨ, ਪੰਚ ਨਾਮ ਸ੍ਰੇਖਦਾ। ਤੇ ਪੰਜ ਇਹ ਨਹੀਂ ਵੀ ਪੰਜ ਪੈਗ ਲਾ ਕੇ ਆਖਣ ਕਿ ਆਪਾਂ ਪੰਜ, ਉਹ ਪੰਜ ਨਹੀਂ। ਰਹਿਤ ਸਹਿਤ ਜੇ ਪੰਚੋਂ ਮਿਲੇ, ਰਹਿਤ ਸਹਿਤ ਜੇ ਪੰਚੋਂ ਮਿਲੇ, ਮਮ ਸਰੂਪ ਤੇ ਜਾਨੋਂ ਭਲੇ। ਮੇਰਾ ਬਾਪੂ ਕਹਿੰਦਾ ਹੈ, ਰਹਿਤ ਮਰਿਆਦਾ ਦੇ ਪੰਜ ਮਿਲਣ ਤੇ ਮੇਰਾ ਸਰੂਪ ਨੇ, ਕਿਉਂਕਿ ਸਿੱਖ ਪੰਚਨ ਮੈਂ ਮੇਰੋ ਪਾਸਾ, ਪੰਚ ਮਿਲੇ ਸੇ ਪੀਰ ਨਪੀਰ। ਪੰਜਵੇਂ ਪਾਤਸ਼ਾਹ ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਗਏ, ਆਪਣੇ ਇਲਾਕੇ ਦੇ ਜ਼ਿਆਦੇ ਨੇ। ਭਾਈ ਲੰਗਾਹ, ਮੈਂ ਜਦੋਂ ਪੜ੍ਹਦਾ ਨਾ ਹੈਰਾਨ ਹੋ ਜਾਂਦਾ। 9 ਲੱਖੀ ਪੱਟੀ ਤੋਂ ਭਾਟੀਆ ਸਾਹਿਬ ਆਏ ਨੇ, ਇਹ 9 ਲੱਖੀ ਪੱਟੀ ਕਹਿੰਦੇ, ਕਿਉਂ ਕਹਿੰਦੇ ਨੇ? ਉਹ ਜ਼ਮਾਨੇ 'ਚ ਪੱਟੀ ਵਾਲੇ ਚੌਧਰੀ ਸਰਕਾਰ ਨੂੰ 9 ਲੱਖ ਰੁਪਈਆ ਤਾਰਦੇ ਸਨ। 3 ਲੱਖ ਰੁਪਈਆ ਨੌਸ਼ਹਿਰੇ ਵਾਲੇ ਦਿੰਦੇ, ਢਾਲੇ ਵਾਲੇ, 3 ਲੱਖ ਝਬਾਲ ਵਾਲੇ ਦਿੰਦੇ, 3 ਪੱਟੀ ਵਾਲੇ ਦਿੰਦੇ, ਤੇ ਇਹ ਸੀਨੀਅਰ ਹੋਣ ਕਰਕੇ ਇਹ 9 ਲੱਖ ਤਾਰਦੇ, ਤਾਂ ਕਹਿੰਦੇ 9 ਲੱਖੀ ਪੱਟੀ। ਜਿਹੜਾ ਭਾਈ ਲੰਗਾਹ ਸੀ ਨਾ, ਅੱਜ ਕੱਲ੍ਹ ਤਾਂ ਸਾਡੇ ਕੋਲ 4 ਪੈਸੇ ਹੋਣ ਤੇ ਅਸੀਂ ਗੁਰੂ ਪਾਤਸ਼ਾਹ ਕੇ ਸਿਰ ਨਿਵਾਉਣ ਨੂੰ ਤਿਆਰ ਨਹੀਂ। ਜਦੋਂ ਮੈਂ ਭਾਈ ਲੰਗਾਹ ਦੀ ਗੱਲ ਕਰਦਾ ਨਾ ਤੇ ਆਟੋਮੈਟਿਕਲ ਪਤਾ ਨਹੀਂ ਪਾਪ ਹੈ ਕਿ ਪੁੰਨ, ਮੈਂ ਕਹਿੰਦਾ ਭਾਈ ਧੰਨ ਲੰਗਾਹ, ਭਾਈ ਲੰਗਾਹ ਤੂੰ ਧੰਨ ਹੈ, ਤੇਰੇ ਤੇ ਗੁਰੂ ਦੀ ਕਿੰਨੀ ਕੁ ਰਹਿਮਤ ਹੋਵੇਗੀ। 3 ਲੱਖ ਰੁਪਈਆ ਤਾਰਦਾ ਸੀ ਇਹ ਸਰਕਾਰ ਨੂੰ, 3 ਲੱਖ। ਗੁਰੂ ਪੰਜਵੇਂ ਪਾਤਸ਼ਾਹ ਮਰਦਾ ਕਿੰਨਾ ਇਹ ਗੁਰੂ ਘਰ ਨਾਲ ਕਿੰਨਾ ਪਿਆਰ ਹੈ। ਛੇਵੇਂ ਪਾਤਸ਼ਾਹ ਦੀ ਸਪੁੱਤਰੀ ਬੀਬੀ ਵੀਰੋ ਦਾ ਘਰ ਵਿਆਹ ਇਸ ਭਾਈ ਲੰਗਾਹ ਦੇ ਘਰ ਹੋਇਆ। ਜੇ ਦਿਨ ਮਾੜਾ ਹੋਵੇ ਨਾ ਤੇ ਲੋਕੀ ਅੱਖਾਂ ਬਦਲ ਜਾਂਦੇ ਨੇ। ਵੇਲੇ ਸੁੱਖਾਂ ਦੇ ਦੁਨੀਆ ਟੁੱਕ ਟੁੱਕ ਨੇੜੇ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ ਗੁਰਮੁਖੋ, ਮੈਂ 4 ਦਿਨ ਭੁੱਖਾ ਰਿਹਾ, ਮੈਨੂੰ ਪੰਜਾਬ 'ਚ ਕਿਸੇ ਰੋਟੀ ਨਹੀਂ ਖਵਾਈ। ਕਾਹਦੇ ਕਰਕੇ? ਮੈਂ ਸੰਤ ਜਰਨੈਲ ਸਿੰਘ ਦੀ ਭਿੰਡਰਾਂ ਵਾਲੇ ਜਥੇ ਰਹਿੰਦਾ। ਮੁਸੀਬਤ ਦਾ ਸਮਾਂ ਨਾ ਆਵੇ, ਇਹ ਗੱਲ ਵਿੱਚੋਂ ਸੁਭਾਵਿਕ ਆ ਗਈ, ਟੌਪਿਕ ਨਹੀਂ।
ਭਾਈ ਲੰਗਾਹ, ਭਾਈ ਜੇਠਾ, ਭਾਈ ਪੈੜਾ, ਭਾਈ ਪੁਰਾਣਾ, ਬਾਬਾ ਬਿਧੀ ਚੰਦ, ਇਹ ਪੰਜ ਗਏ ਨੇ ਤੇ ਗੁਰੂ ਪਾਤਸ਼ਾਹ ਦੀ ਸ਼ਹੀਦੀ ਤੋਂ ਆ ਕੇ ਇਹਨਾਂ ਨੇ ਵੈਰਾਗ ਨਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਗੱਲ ਦੱਸੀ। ਭਾਈ ਲੰਗਾਹ ਨੇ ਖੁੱਲ੍ਹ ਖੁੱਲ੍ਹ ਗੱਲਾਂ ਕੀਤੀਆਂ। ਮੇਰੇ ਪਾਤਸ਼ਾਹ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ ਲੰਗਾਹ, ਸਮਾਂ ਆਵੇਗਾ। ਤੋ ਗੁਰਮੁਖੋ, ਅੱਜ ਦੇ ਦਿਨ ਗੁਰੂ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਲੀਆਂ। ਜਿਹੜਾ ਤਖਤ ਹੈ ਨਾ ਦਿੱਲੀ ਦਾ, ਮੈਂ ਬੇਨਤੀ ਕਰ ਰਿਹਾ ਅੱਗੇ, ਅਕਾਲ ਤਖਤ ਦਿੱਲੀ ਦੇ ਤਖਤ ਨੂੰ ਚੰਗਾ ਨਹੀਂ ਲੱਗਦਾ, ਪਰ ਮੈਂ ਦਿੱਲੀ ਵਾਲਿਆਂ ਨੂੰ ਕਹਿਣਾ, ਇਹ ਜੱਗ ਸਰਾਂ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆ ਗਏ, ਸ਼ਦਾਦ ਨਮਰੂਦ ਫਰੌਨ ਜਿਹੇ, ਦਾਵਾ ਬੰਨ ਖੁਦਾ ਕਾ ਗਏ, ਅਕਬਰ ਸ਼ਾਹ ਦੇ ਵਿੱਚ ਦਿੱਲੀ ਦੇ ਜੀ ਫੇਰੀ ਵਾਂਗ ਵਣਜਾਰਿਆਂ ਪਾ ਗਏ, ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾ ਗਏ। ਅਕਬਰ ਬਾਦਸ਼ਾਹ ਨੇ 50 ਸਾਲ ਰਾਜ ਕੀਤਾ ਹਿੰਦੁਸਤਾਨ ਤੇ, ਮੈਨੂੰ ਅੱਜ ਤੱਕ ਉਹਦੀ ਡੇਟ ਆਫ ਬਰਥ ਦਾ ਪਤਾ ਨਹੀਂ ਜੇ। 50 ਸਾਲ ਰਾਜ ਕੀਤਾ ਅਕਬਰ ਨੇ, ਪਰ ਕਿਹੜੀ ਤਰੀਕ ਨੂੰ ਜੰਮਿਆ ਤੇ ਕਿਹੜੀ ਨੂੰ ਮਰਿਆ ਮੈਨੂੰ ਅੱਜ ਤੱਕ ਨਹੀਂ ਪਤਾ। ਪਰ ਬਾਬੇ ਕਬੀਰ ਦੇ ਜਨਮ ਦਿਨ ਤੇ ਛੁੱਟੀ ਹੁੰਦੀ ਹੈ, ਕਿਉਂਕਿ ਉਹ ਅਕਾਲ ਪੁਰਖ ਨੂੰ ਮੰਨਦਾ ਹੈ। ਬਾਬੇ ਰਵਿਦਾਸ ਦੇ ਜਨਮ ਦਿਨ ਤੇ ਛੁੱਟੀ ਹੁੰਦੀ ਹੈ, ਬਾਬਾ ਰਵਿਦਾਸ ਉਸ ਅਕਾਲ ਪੁਰਖ ਨੂੰ ਮੰਨਦਾ ਹੈ। ਰੋਹ ਵਿਚਾਰ, ਮੇਰੇ ਪਾਤਸ਼ਾਹ ਨੇ ਇੱਕ ਤਖਤ ਬਣਾਇਆ, ਕਿਸੀ ਰਾਜ ਨਾ ਹਾਥ ਲਗਾਇਓ, ਬੁੱਢਾ ਆਓ ਗੁਰਦਾਸ ਬਣਾਇਓ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਹਰਮੰਦਰ ਸਾਹਿਬ ਮੱਥਾ ਟੇਕ ਕੇ, ਜਿਹੜਾ ਹਰਮੰਦਰ ਹੈ ਨਾ, ਇਹ ਦੱਸ ਜੇ ਰੱਬ ਦਾ ਘਰ। ਤੁਸੀਂ ਜਾਂਦੇ ਜੇ ਬਾਬਿਆਂ ਦੇ ਡੇਰੇ, ਤੁਹਾਨੂੰ ਹਰਮੰਦਰ ਦਾ ਕੀ ਪਤਾ ਹਰਮੰਦਰ ਕੀ ਚੀਜ਼ ਹੁੰਦਾ ਹੈ। ਕਿਤੇ ਹੈ ਕਾਲੀ ਦੇਵੀ ਦਾ ਮੰਦਰ, ਕਿਤੇ ਹਨੂਮਾਨ ਦਾ ਮੰਦਰ, ਕਿਤੇ ਸ਼ੇਖ ਫਤਿਹ ਖੀਰਾਂ ਖਾਂਦਾ, ਸ਼ੇਖ ਫਤਿਹ ਦੀ ਕਬਰ। ਲੇਕਿਨ ਕੇਵਲ ਤੇ ਕੇਵਲ ਇੱਕ ਜਗ੍ਹਾ ਹੈ, ਹਰਮੰਦਰ ਰੱਬ ਦਾ ਘਰ। ਇਹ ਗੱਲ ਕੇਵਲ ਕਹਿਣ ਮਾਤਰ ਨਹੀਂ, ਅਸਲੀਅਤ ਹੈ। ਸਾਡੇ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਡੈਣ ਇੰਦਰਾ, ਇਹਦਾ ਪਾਰਸੀ ਨਾਲ ਵਿਆਹ ਹੋਇਆ ਹੈ ਔਰ ਇੱਕ ਮੰਦਰ ਵਾਲਿਆਂ ਨੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਵੀ ਤੂੰ ਪਾਰਸੀ ਨਾਲ ਵਿਆਹੀ ਹੋਈ ਹੈ। ਹਰਮੰਦਰ ਉਹ ਹੈ, ਇੱਥੇ ਹਿੰਦੂ ਆਵੇ, ਇੱਥੇ ਮੁਸਲਮਾਨ ਆਵੇ, ਇੱਥੇ ਈਸਾਈ ਆਵੇ, ਇੱਥੇ ਯਹੂਦੀ ਆਵੇ, ਕਿਸੇ ਨੂੰ ਕੋਈ ਵਿਤਕਰਾ ਨਹੀਂ। ਇਹ ਨਹੀਂ ਆਖਿਆ ਵੀ ਤੂੰ ਨਹੀਂ ਆ ਸਕਦਾ। ਆਪਾਂ ਦੇਗ ਕਰਾਉਂਦੇ ਨਾ, ਹਰ ਇੱਕ ਦੀ ਦੇਗ ਹਰਮੰਦਰ ਸਾਹਿਬ ਪ੍ਰਵਾਨ ਹੈ, ਹਰ ਇੱਕ ਦੀ। ਚੜ੍ਹਦੇ ਵਾਲੇ ਪਾਸੇ ਤੋਂ ਆਪਾਂ ਬਾਣੀ ਪੜ੍ਹ, ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੋ ਮਕਾਮਾ, ਦਿਲ ਮੈਂ ਖੇਜ ਖੋਜ ਦਿਲੇ ਦਿਲ ਖੋਜੋ, ਇਹੋ ਠੌਰ ਮਕਾਮਾ। ਕੋਈ ਰੱਬ ਨੂੰ ਦੱਖਣ ਦੀ ਦਿਸ਼ਾ ਮੰਨਦਾ ਹੈ, ਕੋਈ ਉਹਨੂੰ ਪੱਛਮ ਵਾਲੇ ਪਾਸੇ ਵੱਲ ਵੇਂਹਦਾ। ਹਰਮੰਦਰ ਕਹਿੰਦਾ ਨਾ ਭਾਈ, ਰੱਬ ਹਰ ਥਾਂ ਤੇ ਵਿਆਪਕ ਹੈ। ਚੜ੍ਹਦੇ ਵਾਲੇ ਪਾਸੇ ਤੋਂ ਆ, ਦੱਖਣ ਦੀ ਵਾਹੀ ਤੋਂ ਆ, ਉੱਤਰ ਵਾਲੇ ਪਾਸੇ ਤੋਂ ਆ, ਤੈਨੂੰ ਮੋਸਟ welcome, ਜੀ ਆਇਆਂ।
ਔਰ ਆਪਾਂ ਚੋਲਾ ਲੈਨੇ ਆ, ਉੱਥੇ ਇਹ ਨਹੀਂ ਵੀ ਤੂੰ ਨਹੀਂ ਲੈ ਸਕਦਾ, ਮੈਂ ਨਹੀਂ ਲੈ ਸਕਦਾ, ਪਰ ਇਹ ਲਾਜ਼ਮੀ ਹੈ ਜੇ ਚੋਲਾ ਲੈਣਾ ਤੇ ਗੁਰਮੁਖਾ ਨਿਉ ਕੇ ਲੈ। ਇਹ ਚੋਲਾ ਤਾਂ ਮਿਲਣਾ ਹੈ ਜੇ ਨਿਵੇਂਗਾ, ਕਿਉਂਕਿ ਧਰ ਤਰਾਜੂ ਤੋਲੀਏ ਨਿਵੇ ਸੋ ਗੌਰਾ ਹੋਏ। ਜਦੋਂ ਆਪਾਂ ਤਕੜੀ ਤੇ ਤੋਲਦੇ ਆ ਨਾ, ਜਿੰਨੀ ਚੀਜ਼ ਭਾਰੀ ਓਨੀ ਨੀਵੀਂ ਹੁੰਦੀ ਹੈ। ਇਸ ਹਰਿਮੰਦਰ ਦੇ ਵਿੱਚ ਕਿਸੇ ਮੂਰਤੀ ਦੀ ਪੂਜਾ ਨਹੀਂ, ਕਿਸੇ ਇੱਕ ਵਿਅਕਤੀ ਦੀ ਗੱਲ ਨਹੀਂ। ਹਰਿਮੰਦਰ ਵਿੱਚ ਆਵਾਜ਼ ਕੀ ਹੈ? ਕੋਈ ਬੋਲੇ ਰਾਮ ਰਾਮ, ਰਾਮ ਨਾਲ ਨਫ਼ਰਤ ਨਹੀਂ। ਮੁਸਲਮਾਨਾਂ ਦਾ ਮੁੰਡਾ ਰਾਮ ਕਹਦੇ ਤੇ ਕਹਿੰਦੇ ਤੂੰ ਕਾਫਰ ਹੋ ਗਿਆ, ਹਿੰਦੂਆਂ ਦਾ ਮੁੰਡਾ ਅੱਲਾ ਕਹਦੇ ਤੇ ਕਹਿੰਦੇ ਮਲੇਛ ਬਣ ਗਿਆ। ਲੇਕਿਨ ਹਰਿਮੰਦਰ ਦੀ ਆਵਾਜ਼, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ ਕੋਈ ਹਜ ਜਾਏ। ਇਹ ਨਹੀਂ ਆਖਿਆ ਤੀਰਥਾਂ ਤੇ ਨਾ ਜਾਓ, ਇਹ ਨਹੀਂ ਆਖਿਆ ਹਜ ਕਰਨਾ ਜਾਓ। ਕੋਈ ਤੀਰਥਾਂ ਤੇ ਜਾਂਦਾ, ਕੋਈ ਹਜ ਕਰਨ ਜਾਂਦਾ, ਤੇ ਮੈਂ ਇਹਦਾ ਬਰੀਕੀ ਨਾਲ ਐਨਾਲਿਸਿਸ ਕੀਤਾ। ਕਾਰਨ ਆਪਾਂ ਬਿਮਾਰ ਹੁੰਦੇ ਆ, ਕਈ ਬੰਦੇ ਕਹਿੰਦੇ ਵੀ ਗਿਆਨੀ ਜੀ ਮੈਂ ਤਾਂ ਦੇਸੀ ਦਵਾਈ ਲੈਣੀ ਹੈ, ਦੂਜਾ ਕਹਿੰਦਾ ਨਹੀਂ ਜੀ ਮੈਨੂੰ ਦੇਸੀ ਅੰਗਰੇਜ਼ੀ ਦਵਾਈ ਅਲਰਜੀ ਕਰਦੀ ਹੈ, ਮੈਂ ਹੋਮਿਓਪੈਥੀ ਲੈਣੀ ਹੈ। ਕਿਸੇ ਨੇ ਹੋਮਿਓਪੈਥੀ ਲੈ ਲਈ, ਕਿਸੇ ਦੇਸੀ ਦਵਾਈ ਲੈ ਲਈ, ਕਿਸੇ ਅੰਗਰੇਜ਼ੀ ਲੈ ਲਈ। ਕਰਨਾ ਤਾਂ ਤੰਦਰੁਸਤੀ ਹੈ ਨਾ। ਇਹ ਮੇਰਾ ਗੁਰੂ ਕਹਿੰਦਾ, ਇਸ ਕਰਕੇ ਭਾਈ ਇਹਨਾਂ ਗੱਲਾਂ ਤੇ ਝਗੜਾ ਨਾ ਕਰੋ। ਕੋਈ ਰਾਮ ਕਹਿੰਦਾ, ਕੋਈ ਅੱਲਾਹ ਕਹਿੰਦਾ, ਪਰ ਇੱਕ ਗੱਲ ਦਾ ਖਿਆਲ ਰੱਖੀ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਹੁਕਮ ਕਿਵੇਂ ਪਛਾਣਨਾ? ਨਾਨਕ ਹੁਕਮੇ ਜੇ ਬੁੱਝੇ ਧੌਮੇ ਕਹੇ ਨਾ ਕੋਈ। ਜੇ ਮੈਂ ਆ ਨਾ, ਫਿਰ ਗੱਲ ਨਹੀਂ ਬਣਨੀ। ਗੁਰਮੁਖੋ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਮੱਥਾ ਟੇਕਿਆ, ਅਕਾਲ ਤਖਤ ਦੀ ਸਿਰਜਣਾ ਕੀਤੀ। ਅੱਜ ਦਾ ਦਿਨ ਆਇਆ, ਮੈਂ ਇਹ ਮੰਜੀ ਸਾਹਿਬ ਹੀ ਬੋਲਿਆ ਸੀ 2-4 ਦਿਨ ਪਹਿਲਾਂ, ਜਿਹੜੀਆਂ ਸ੍ਰੀ ਸਾਹਿਬਾਂ ਨੇ ਨਾ, ਮੈਂ ਗੱਲ ਕਹਿਣ ਤੋਂ ਝੱਕਦਾ ਹਾਂ, ਪਰ ਨਾਲ ਮੇਰੇ ਕੋਲ ਸੇਫਟੀ ਵੀ ਮੈਂ ਕਿਤਾਬ 'ਚ ਪੜ੍ਹਿਆ ਜੇ, ਕਨ੍ਹਈਆ ਲਾਲ ਦੀ ਉਰਦੂ 'ਚ ਕਿਤਾਬ ਲਿਖੀ ਹੈ ਤਵਾਰੀਖ ਸਿੱਖਾਂ, ਉਹਦੇ 'ਚ ਲਿਖਦਾ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਵਾਹਿਗੁਰੂ ਵੱਲੋਂ ਦੋ ਸ੍ਰੀ ਸਾਹਿਬਾਂ ਆਈਆਂ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਉਹ ਦੋ ਸ੍ਰੀ ਸਾਹਿਬਾਂ ਪਹਿਨੀਆਂ, ਇੱਕ ਪੀਰੀ ਦੀ, ਇੱਕ ਮੀਰੀ ਦੀ। ਪੀਰ ਦੀ ਰੱਖਿਆ ਕਰਨ ਲਈ ਤੇ ਮੀਰੀ ਦੀ ਦੁਸ਼ਟਾਂ ਦਾ ਨਾਸ਼ ਕਰਨ ਲਈ। ਇੱਕ ਹੋਰ ਗੱਲ ਰੱਖਣੀ, ਗੁਰੂ ਆਪਾਂ ਤਾਂ ਥੋੜੀ ਜਿਹੀ ਤਾਕਤ ਆ ਜਾਣਾ ਤੇ ਜੋਸ਼ ਵਿੱਚ ਆ ਕੇ ਹੋਸ਼ ਭੁਲਾ ਲੈਂਦੇ ਆ। ਸਾਡਾ ਗੁਰੂ ਇੰਨਾ ਸੁਚੇਤ ਹੈ, ਜਦੋਂ ਹਰਗੋਬਿੰਦਪੁਰ ਸਾਹਿਬ ਦਾ ਜੰਗ ਹੋਇਆ ਨਾ, ਤੇ ਮੈਂ ਉੱਥੇ ਪੜ੍ਹਿਆ ਕਿ ਛੇਵੇਂ ਪਾਤਸ਼ਾਹ ਦੀ ਸ੍ਰੀ ਸਾਹਿਬ ਟੁੱਟ ਗਈ, ਜਿਹੜੇ ਇਹਨਾਂ ਜੰਗ ਕਰਦੇ ਸਨ। ਜੇ ਕਿਸੇ ਪੜ੍ਹਨਾ ਮੇਰੇ ਭਰਾ ਨੇ, ਤੇ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ ਆਪਣੀ ਕਲਮ ਦੇ ਨਾਲ, ਗੁਰ ਭਾਰੀ ਪੁਸਤਕ ਦਾ ਨਾਮ ਜੇ। ਬਾਬੇ ਬਿਧੀ ਚੰਦ ਨੇ ਆਖਿਆ, ਪਾਤਸ਼ਾਹ ਦੂਜੀ ਵਰਤ ਲਓ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿਣ ਲੱਗੇ, ਬਿਧੀ ਚੰਦਾ ਤੂੰ ਤਾਂ ਸਿਆਣਾ ਪੁਰਖ ਹੈ ਭਲਿਆ, ਜੇ ਗੁਰੂ ਭੁੱਲ ਗਿਆ ਤੇ ਬਾਕੀਆਂ ਨੂੰ ਕੀ ਕਹੋਗੇ? ਇਹ ਪੀਰੀ ਦੀ ਕਿਰਪਾ ਕਰ ਲਈਏ, ਸਿਰ ਵੱਢਣ ਲਈ ਨਹੀਂ।
ਗੁਰੂ ਕਿਸੇ ਦਾ ਵਿਰੋਧੀ ਨਹੀਂ, ਗੁਰੂ ਉਹ ਹੈ ਜਿਹੜਾ ਸਾਰਿਆਂ ਦਾ ਸਾਂਝਾ ਹੋਵੇ। ਇੱਕ ਮੈਂ ਗੱਲ ਪਹਿਲਾਂ ਕਹਿ ਗਿਆ, ਭੁੱਲਣੀ, ਬੜੀ ਇੰਪੋਰਟੈਂਟ ਹੈ ਦਰਬਾਰ ਸਾਹਿਬ ਬਾਰੇ। ਮੇਰੀ ਜ਼ਬਾਨ ਅੜਦੀ ਕਰਕੇ ਤੇ ਮੇਰੀ ਆਮ ਡਿਊਟੀ ਸਮਾਪਤੀ ਦੀ ਰਹੀ ਹੈ, ਕਿਉਂਕਿ ਮੈਂ ਗੱਲ ਕਰਦਾ ਨਾ ਤੇ ਮੈਥੋਂ ਗੱਲ ਨਹੀਂ ਹੁੰਦੀ। ਇਹ ਸੰਤ ਕਰਤਾਰ ਸਿੰਘ ਨੇ ਅਰਦਾਸ ਕੀਤੀ ਖਡੂਰ ਸਾਹਿਬ ਤੇ ਮੈਂ ਕਥਾ ਕਰਦਾ, ਇੱਥੇ ਜ਼ਬਾਨ ਕੰਮ ਕਰਦੀ, ਥੱਲੇ ਉਤਰਾਂਗਾ ਨਾ ਤੇ ਤੁਹਾਨੂੰ ਮੇਰੀ ਗੱਲ ਸਮਝਣੀ ਪਏਗੀ। ਇੰਨੀ ਜ਼ਬਾਨ ਅੜਦੀ ਵੀ ਮੇਰੇ ਕੋਲ ਇੱਕ ਸਿੰਘ ਆਇਆ, ਉਹਨੂੰ ਕੰਮ ਸੀ ਤੇ ਫੋਨ ਤੇ ਫੋਨ ਕਰੀ ਜਾਏ ਤੇ ਉਹ ਗੱਲ ਨਾ ਬਣੀ ਤੇ ਮੇਰੇ ਘਰ ਆਣ ਕੇ ਆਂਹਦਾ, ਤਾਈ ਜੀ, ਮੈਂ ਤਾਂ ਤਾਏ ਨੂੰ 50 ਫੋਨ ਕੀਤੇ ਨੇ ਤੇ ਗੱਲ ਪੱਲੇ ਨਹੀਂ ਪਈ। ਤੇ ਮੇਰੀ ਘਰਵਾਲੀ ਕਹਿੰਦੀ, ਮੈਨੂੰ 30 ਸਾਲ ਵਿਆਹੀ ਨੂੰ ਹੋ ਗਏ, ਮੇਰੇ ਤਾਂ ਆਪਣੇ ਪੱਲੇ ਕੱਖ ਨਹੀਂ ਪਿਆ, ਤੇਰੇ ਕੀ ਪੈ ਜਾਏ। ਇਹ ਸੰਤ ਕਰਤਾਰ ਸਿੰਘ ਨੇ ਖਡੂਰ ਸਾਹਿਬ ਅਰਦਾਸ ਕੀਤੀ ਵੀ ਗੁਰੂ ਅੰਗਦ ਸਾਹਿਬ ਸਾਡਾ ਪੁੱਤ ਹੈ, ਇਹਦੇ ਤੇ ਕਿਰਪਾ ਕਰ। ਮੈਂ ਕਥਾ ਕਰਨਾ ਤੇ ਜ਼ਬਾਨ ਪੂਰੀ ਚੱਲਦੀ ਹੈ, ਥੱਲੇ ਆਵਾਂਗਾ ਤੇ ਮੈਂ ਜਾਣਾ, ਤੁਸੀਂ ਜਾਣੋ, ਤੁਹਾਡੇ ਪੱਲੇ ਕੱਖ, ਹਾਂਜੀ ਹਾਂਜੀ ਕਰੋਗੇ, ਪੱਲੇ ਕੱਖ ਨਹੀਂ। ਗੁਰੂ ਐਡਾ ਸਮਰੱਥ। ਮੈਂ ਗੱਲ ਕਰਨ ਲੱਗਾ ਸਾਂ, ਹਰਿਮੰਦਰ ਸਾਹਿਬ ਦੇ ਅੰਦਰ ਬਾਹਰ ਕੁੰਡੇ ਨੇ, ਬਾਹਰ ਕੁੰਡਾ ਕੋਈ ਨਹੀਂ। ਬਾਹਰ ਕੁੰਡਾ ਹੁੰਦਾ ਦੁਕਾਨ ਨੂੰ, ਅੰਦਰ ਕੁੰਡਾ ਹੁੰਦਾ ਘਰ ਨੂੰ। ਹਰਿਮੰਦਰ ਸਾਹਿਬ ਰੱਬ ਦਾ ਘਰ ਹੈ, ਇਹ ਦੁਕਾਨ ਨਹੀਂ। ਮੈਂ ਤੁਹਾਨੂੰ ਛੇਵੇਂ ਪਾਤਸ਼ਾਹ ਦੇ ਪਾਵਨ ਸਥਾਨ ਤੇ ਬੇਨਤੀ ਕਰਨ ਲੱਗਾ, ਰੱਬ ਦੇ ਘਰ ਜਾਇਆ ਕਰੋ, ਦੁਕਾਨਾਂ ਤੇ ਨਾ ਜਾਇਆ ਕਰੋ। ਤੁਸੀਂ ਦੁਕਾਨਾਂ ਤੇ ਜਾਂਦੇ ਹੋ, ਮੈਂ ਬੜਾ ਕੁਝ ਕਹਿ ਦਿੱਤਾ, ਤੁਸੀਂ ਸਮਝ ਗਏ ਹੋਗੇ। ਦੁਕਾਨਾਂ ਤੇ ਨਾ ਜਾਇਆ ਕਰੋ, ਘਰ ਚੰਗਾ ਹੁੰਦਾ ਹੈ, ਘਰ ਜਾਇਆ ਕਰੋ। ਵਸਣਾ ਘਰ ਵਿੱਚ ਹੈ, ਦੁਕਾਨ 'ਚ ਵਸਿਆ ਨਹੀਂ ਜਾਂਦਾ। ਦੁਕਾਨਾਂ ਹੁੰਦੀਆਂ ਕੁਝ ਲੈਣਾ ਤੇ ਕੁਝ ਦੇਣਾ। ਸਾਡਾ ਗੁਰੂ ਦੇਣਾ ਜਾਣਦਾ ਹੈ, ਲੈਂਦਾ ਨਹੀਂ। ਮੇਰੇ ਸਾਹਮਣੇ ਇੱਕਦਮ ਗੱਲ ਛੇਵੇਂ ਪਾਤਸ਼ਾਹ ਦੀ ਆ ਗਈ, ਕਿੱਡਾ ਵੱਡਾ ਦਿਆਲੂ ਹੈ। ਮੈਂ ਵਾਰ-ਵਾਰ ਕਹਿ ਰਿਹਾ, ਆਪਾਂ ਪੂਰੇ ਗੁਰੂ ਅੱਗੇ ਅਰਦਾਸ ਨਹੀਂ ਕਰਦੇ। ਆਪਣੇ ਇਲਾਕੇ ਦੀ ਗੱਲ ਜੇ ਆਪਣੇ ਇਲਾਕੇ ਦਾ ਗੁਰਸਿੱਖ ਹੋਇਆ, ਭਾਈ ਆਕਲ ਗੁਰੂ ਰਾਮਦਾਸ ਪਾਤਸ਼ਾਹ ਤੋਂ ਉਹਨੇ ਸਿੱਖੀ ਲਈ, ਧੀ ਵਿਆਹੀ, ਆਪਣੇ ਕੁੜਮਾਂ ਦੇ ਰਹਿਣ ਸਹਿਣ ਤੋਂ ਹਿਸਾਬ ਲਾਇਆ ਕਿ ਇਹ ਵੀਰਵਾਰ ਵਾਲੇ ਬਾਬੇ ਦੇ ਚੇਲੇ ਨੇ ਕੁੜਮ। ਧੀ ਨੂੰ ਡੋਲੀ 'ਚ ਪਾਇਆ, ਜੇਠ ਦਾ ਮਹੀਨਾ ਸੀ, ਅੱਧੀ ਰਾਤ, ਕੋਈ ਠੰਡੇ ਠੰਡੇ ਚਲੇ ਜਾਣਗੇ। ਧੀ ਨੂੰ ਡੋਲੀ 'ਚ ਪਾਇਆ, ਅਰਦਾਸ ਕੀਤੀ, ਮੇਰੇ ਪਾਤਸ਼ਾਹ, ਮੈਂ ਧੀ ਨੂੰ ਜਨਮ ਤਾਂ ਦਿੱਤਾ ਪਰ ਕਰਮ ਤੂੰ ਦੇਣੇ ਹਨ। ਮਾਂ ਪਿਓ ਜਨਮ ਦੇ ਸਕਦਾ ਗੁਰਮੁਖੋ, ਕਰਮ ਆ ਦਿੰਦਾ ਜੇ ਕਰਮ। ਇਹ ਸਾਖੀ ਤੁਹਾਨੂੰ ਸਾਰਿਆਂ ਨੂੰ ਆਉਂਦੀ ਹੈ ਨਾ। ਆਪਣੇ ਇਲਾਕੇ ਦੀ ਬੀਬੀ ਗਈ ਸੀ ਦੇਸਾਂ, ਜਿਹਨੂੰ ਆਪਾਂ ਸੁਲੱਖਣੀ ਕਹਿੰਦੇ ਆ, ਉਹਦਾ ਪਹਿਲਾ ਨਾਮ ਦੇਸਾਂ ਸੀ। ਗੁਰੂ ਨੇ ਪੁੱਤਰ ਦਿੱਤਾ ਤੇ ਬਣ ਗਈ ਸੁਲੱਖਣੀ। ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਬੀਬੀ ਤੇਰੇ ਭਾਗਾਂ 'ਚ ਨਹੀਂ। ਤੇ ਕੋਲੋਂ ਭਾਈ ਗੁਰਦਾਸ ਕਹਿਣ ਲੱਗਾ ਵੀ ਜੇ ਭਾਗਾਂ 'ਚ ਤਾਂ ਤੇਰੇ ਕੋਲ ਕਾਹਨੂੰ ਆਉਂਦੀ? ਆਈ ਤਾਂ ਤੇਰੇ ਕੋਲ ਤਾਂ ਵੀ ਜੇ ਭਾਗਾਂ 'ਚ ਨਹੀਂ ਤਾਂਹੀਓ ਆਈ ਹੈ, ਕਿਉਂਕਿ ਮੈਂ ਲਿਖਿਆ ਹੈ, ਤੁਹਾਡੇ ਪਿਤਾ ਗੁਰੂ ਅਰਜਨ ਦੇਵ ਛਾਪੇ ਪਾਤਸ਼ਾਹ ਨੇ ਮੈਥੋਂ ਸ਼ਬਦ ਲਿਖਵਾਇਆ ਸੀ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਜੇ ਨਹੀਂ ਲਿਖਿਆ ਗਿਆ ਤੇ ਕਰਦੇ ਕਿਰਪਾ। ਮੇਰੇ ਬਾਪੂ ਨੇ ਘੁੱਗੀ ਮਾਰ ਕੇ ਸੱਤ ਕਰ ਦਿੱਤੇ ਸੱਤ। ਆਪਾਂ ਇੱਥੇ ਤਾਂ ਆਉਣੇ ਆ ਆਪਣੇ ਕਰਮ ਬਦਲਾਉਣ ਲਈ, ਕਰਮ ਬਦਲਾਉਣ ਲਈ। ਭਾਈ ਆਕਲ ਨੇ ਆਪਣੀ ਧੀ ਨੂੰ ਤੋਰਿਆ, ਅਰਦਾਸ ਕੀਤੀ, ਮੇਰੇ ਮਾਲਕਾ, ਮੈਂ ਧੀ ਨੂੰ ਜਨਮ ਤਾਂ ਦਿੱਤਾ ਪਰ ਕਰਮ ਤੇਰੇ ਵੱਸ ਵਿੱਚ ਨੇ।